The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
5 ਸਤੰਬਰ 2025 ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ 557, ਭਾਦੋਂ ਮਹੀਨੇ ਦੀ 21 ਤਰੀਕ ਹੈ ਜੀ। ਸੈਮੀਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਕੁਕਿਟਲਮ ਅਤੇ ਵੈਨਕੂਵਰ ਤਿੰਨ ਲੋਕੇਸ਼ਨਾਂ ਤੋਂ ਇਹ ਗ੍ਰੇਟਰ ਵੈਨਕੂਵਰ 'ਚ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada ਦੀ ਆਰਥਿਕਤਾ ਦੀ, BC ਸਰਕਾਰ ਦੀ। ਕੱਲ੍ਹ ਇੱਕ ਪ੍ਰੈਸ ਕਾਨਫਰੰਸ ਹੋਈ ਹੈ Punjabi ਪ੍ਰੈਸ ਕਲੱਬ ਆਫ BC ਨਾਲ, ਉਹਦੇ ਵਿੱਚ ਕੁਝ ਮੁੱਦੇ ਉੱਭਰ ਕੇ ਆਏ ਆ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸੇ ਤਰੀਕੇ ਗੱਲਬਾਤ ਹੋਊਗੀ ਫਾਰਮਾਂ ਦੇ ਵਿੱਚ ਉਸਰ ਰਹੇ ਇਵੈਂਟ ਸੈਂਟਰਾਂ ਦੀ, ਵੱਡੀਆਂ ਪਾਰਟੀਆਂ ਦੀ। ਜਿਹੜਾ BC ਦਾ ਖੇਤੀਬਾੜੀ ਬਾਰੇ ਮਹਿਕਮਾ ਆ, ਕਮਿਸ਼ਨ ਆ, ਉਹਨੇ ਇਹਦਾ ਸਖਤ ਨੋਟਿਸ ਲਿਆ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਟਰੰਪ ਨੇ ਭਾਰਤ ਬਾਰੇ ਕੀ ਟਿੱਪਣੀਆਂ ਕੀਤੀਆਂ, ਹੁਣ ਅੱਗੇ ਕੀ ਹੋ ਸਕਦਾ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਭਗਵੰਤ ਮਾਨ ਦੀ ਸਿਹਤ ਹੋਰ ਨਾਸਾਜ਼ ਹੋ ਗਈ ਹੈ, ਉਹਨੂੰ ਹੁਣ ਘਰੋਂ ਹਸਪਤਾਲ ਲਿਜਾਇਆ ਗਿਆ, ਕਈ ਤਰ੍ਹਾਂ ਦੇ ਅਟਕਲ ਪੱਚੂ ਲਾਏ ਜਾ ਰਹੇ ਆ। ਤੇ ਅਖੀਰ 'ਚ ਗੱਲਬਾਤ ਹੋਊਗੀ Punjab ਵਿੱਚ ਆਏ ਹੜ੍ਹਾਂ ਦੀ। ਹਰਿਆਣਾ ਅਤੇ ਰਾਜਸਥਾਨ ਦੇ ਲੋਕ ਮਦਦ ਕਰ ਰਹੇ ਆ, ਪਰ ਸਰਕਾਰਾਂ ਜਿਹੜੀਆਂ ਆ ਉਹ ਹੱਲੇ ਵੀ ਦੁਸ਼ਮਣ ਵਾਲਾ ਵਤੀਰਾ ਰੱਖੀ ਬੈਠੀਆਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਆਰਥਿਕਤਾ ਇਸ ਵੇਲੇ ਬਹੁਤ ਵੱਡਾ ਮਸਲਾ ਬਣਿਆ ਹੋਇਆ। ਇੱਕ ਪਾਸੇ ਤਾਂ ਮਾਰਕੀਟ ਵੈਸੇ ਸਲੋ ਆ, ਦੂਜੇ ਪਾਸੇ ਟੈਰਿਫ, ਲੋਕਾਂ ਦੇ ਵਿੱਚ ਕੌਨਫੀਡੈਂਸ ਦੀ ਵੱਡੀ ਘਾਟ ਆ ਤੇ ਇਹੋ ਜਿਹੇ ਚੱਲਦਿਆਂ ਅਨਇੰਪਲੋਇਮੈਂਟ ਰੇਟ ਯਾਨੀ ਕਿ ਬੇਰੁਜ਼ਗਾਰੀ ਦਰ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਆ। ਜਿਹੜੇ ਤਾਜ਼ਾ ਅੰਕੜੇ ਅਗਸਤ ਮਹੀਨੇ ਦੇ ਆਏ ਆ, ਉਹਨਾਂ ਦੇ ਮੁਤਾਬਕ Canada ਦੇ ਵਿੱਚ ਬੇਰੁਜ਼ਗਾਰੀ ਦਰ 7% ਤੋਂ ਟੱਪ ਗਈ ਆ, 7.1 ਤੇ ਚਲੇ ਗਈ ਆ। BC ਦੇ ਵਿੱਚ ਇਹ ਤਕਰੀਬਨ 6.25% ਦੇ ਉੱਤੇ ਦੱਸੀ ਜਾ ਰਹੀ ਆ। ਪਿਛਲੇ 9 ਸਾਲਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕਰੋਨਾ ਦੀ ਜਿਹੜੀ ਆ ਮਹਾਮਾਰੀ ਉਹ ਵੀ ਆਈ ਆ, ਉਦੋਂ ਵੀ ਬੇਰੁਜ਼ਗਾਰੀ ਦਰ ਜਿਹੜੀ ਆ ਇੰਨੀ ਨਹੀਂ ਘਟੀ ਆ ਤੇ ਜਿਹੜੀ ਯੂਥ ਅਨਇੰਪਲੋਇਮੈਂਟ ਆ ਉਹ ਇਦੋਂ ਵੀ ਜ਼ਿਆਦਾ ਆ, ਡਬਲ ਆ, ਤਕਰੀਬਨ 14% ਦੱਸੀ ਜਾ ਰਹੀ ਆ। ਮਤਲਬ ਕਿ ਨੌਜਵਾਨਾਂ ਵਿੱਚ ਬੇਰੁਜ਼ਗਾਰੀ ਦਰ ਕਾਮਨ ਜਿਹੜੀ ਆਮ ਬੇਰੁਜ਼ਗਾਰੀ ਦਰ ਆ ਉਹਦੇ ਨਾਲੋਂ ਦੁੱਗਣੀ ਆ। BC ਵਿੱਚ ਇਹ ਤਕਰੀਬਨ 12% ਦੇ ਕਰੀਬ ਦੱਸੀ ਜਾ ਰਹੀ ਆ। ਸੋ ਅਜਿਹੇ ਚੱਲਦਿਆਂ ਬੈਂਕ ਆਫ Canada ਦੇ ਉੱਤੇ ਦਬਾਅ ਵੱਧ ਚੁੱਕਾ ਆ ਕਿ ਉਹ 17 ਸਤੰਬਰ ਨੂੰ ਹੋਣ ਵਾਲੀ ਆਪਣੀ ਮੀਟਿੰਗ ਵਿੱਚ ਵਿਆਜ ਦਰਾਂ ਘਟਾਵੇ। ਕੁਦਰਤੀ ਇਹ ਹੋਇਆ ਕਿ ਅਮਰੀਕਾ ਦੇ ਵਿੱਚ ਵੀ ਫੈਡਰਲ ਰਿਜ਼ਰਵ ਦੀ ਮੀਟਿੰਗ 17 ਸਤੰਬਰ ਨੂੰ ਹੀ ਆ, ਉੱਧਰ ਵੀ ਦਬਾਅ ਕਾਫੀ ਵਧਿਆ ਹੋਇਆ ਕਿ ਜਿਹੜੇ ਇੰਟਰਸਟ ਰੇਟ ਆ ਉਹ ਕੱਟ ਕੀਤੇ ਜਾਣ। ਸੋ 17 ਸਤੰਬਰ ਨੂੰ ਕੱਟ ਲੱਗਣ ਦੇ ਚਾਂਸਸ ਜਿਹੜੇ ਆ ਕਾਫੀ ਵੱਧ ਗਏ ਆ, ਕਿਉਂਕਿ ਦੋਹਾਂ ਹੀ ਮੁਲਕਾਂ ਦੇ ਵਿੱਚ ਬੇਰੁਜ਼ਗਾਰੀ ਦਰ ਜਿਹੜੀ ਆ ਵੱਧਦੀ ਚਲੀ ਜਾ ਰਹੀ ਆ। ਕੱਲ੍ਹ ਰਵੀ ਕਾਹਲੋਂ, ਜਿਹੜੇ ਕਿ ਸਾਡੇ BC ਦੇ ਨੌਕਰੀਆਂ ਅਤੇ ਆਰਥਿਕਤਾ ਬਾਰੇ ਮੰਤਰੀ ਆ, ਅਤੇ ਉਹਨਾਂ ਦੇ ਨਾਲ ਜੈਸੀ ਸੁੰਨੜ, ਜਿਹੜੇ ਕਿ ਪੋਸਟ ਸੈਕੰਡਰੀ ਐਜੂਕੇਸ਼ਨ ਦੇ ਨਾਲ ਸੰਬੰਧਿਤ ਮੰਤਰੀ ਆ, ਉਹਨਾਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਸਰੀ ਦੇ ਤਾਜ ਪਾਰਕ ਵਿਖੇ ਕੀਤੀ ਗਈ Punjabi Press Club of BC ਵੱਲੋਂ, ਜਿਹਦੇ ਵਿੱਚ ਸਾਰੇ ਮੁੱਦੇ ਵਿਚਾਰੇ ਗਏ। ਇਹਦੇ ਵਿੱਚ ਗੱਲਬਾਤ ਕਰਦੇ ਉਹਨਾਂ ਨੂੰ ਪੁੱਛਿਆ ਗਿਆ ਸੀਗਾ ਕਿ ਹੁਣ ਮਾਰਕੀਟ ਜਿੱਥੇ ਤੁਸੀਂ ਲਿਆਉਣਾ ਚਾਹੁੰਦੇ ਸੀ ਆ ਚੁੱਕੀ ਆ, ਕਿਰਾਏ ਵੀ ਘੱਟ ਚੁੱਕੇ ਆ, ਘਰਾਂ ਦੀਆਂ ਕੀਮਤਾਂ ਵੀ ਘੱਟ ਚੁੱਕੀਆਂ। ਹੁਣ ਜੇ ਇਸ ਵੇਲੇ ਜੇ ਕੋਈ ਤੰਗ ਆ ਤਾਂ ਉਹ ਘਰਾਂ ਦੇ ਮਾਲਕ ਤੰਗ ਨੇ, ਘਰ ਬਣਾਉਣ ਵਾਲੀ ਜਿਹੜੀ ਕਮਿਊਨਿਟੀ ਆ, ਜਿਹਨੂੰ ਆਪਾਂ ਟ੍ਰੇਡਸਮੈਨ ਕਹਿ ਦਿੰਦੇ ਆ, ਬਿਲਡਰ ਕਹਿ ਦਿੰਦੇ ਆ, ਡਿਵੈਲਪਰ ਕਹਿ ਦਿੰਦੇ ਆ, ਉਹ ਆ ਵੀ ਉਹਨਾਂ ਦੀ ਬਾਂਹ ਹੁਣ ਸੂਬੇ ਦੇ ਵਿੱਚ ਕੌਣ ਫੜੂਗਾ। ਏਅਰਬੀਐਨਬੀ ਜਿਹੜੀ ਆ ਉਹਦੇ ਉੱਤੇ ਰੋਕ ਲਾਈ ਹੋਈ ਆ, ਤੁਸੀਂ ਸ਼ਾਰਟ ਟਰਮ ਰੈਂਟਲਸ ਨਹੀਂ ਕਰ ਸਕਦੇ ਹੈਗੇ ਤੇ ਉਹਦੇ ਨਾਲ ਬਹੁਤ ਸਾਰੀਆਂ ਇਮਾਰਤਾਂ ਖਾਲੀ ਪਈਆਂ, ਬਹੁਤ ਸਾਰੇ ਕੌਂਡੋ ਖਾਲੀ ਪਏ ਆ ਤੇ ਵੀ ਇਹ ਹੁਣ ਕਦੋਂ ਜਾ ਕੇ ਕੰਮ ਖੁੱਲੂਗਾ। ਸੋ ਇਸ ਸੰਬੰਧੀ ਉਹਨਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਪਹਿਲੀ ਗੱਲ ਤਾਂ ਜੇ ਆਪਾਂ ਏਅਰ ਐਂਡ ਬੀ ਦੀ ਕਰੀਏ ਤਾਂ ਉਹ ਕਹਿੰਦੇ ਵੀ ਜਿਹੜੇ ਸ਼ਾਰਟ ਟਰਮ ਰੈਂਟਲਸ ਆ ਉਹ ਇਸ ਕਰਕੇ ਉਹਨਾਂ ਦੇ ਉੱਤੇ ਰੋਕ ਲਾਈ ਗਈ ਸੀ ਕਿ ਰਹਿਣ ਲਈ ਥਾਂ ਨਹੀਂ ਸੀ ਮਿਲ ਰਿਹਾ ਪੱਕੇ ਕਿਰਾਇਆਂ ਵਾਸਤੇ। ਹੁਣ ਉਹ ਕਹਿੰਦੇ ਵੀ ਹਾਲਾਤ ਜਿਹੜੇ ਆ ਬਦਲ ਗਏ ਆ, ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਵੈਕੈਂਸੀ ਰੇਟ 3% ਤੋਂ ਉੱਪਰ ਜਾਈ ਜਾਊਗਾ, ਉੱਥੇ ਕਹਿੰਦੇ ਅਸੀਂ ਏਅਰਬੀਐਨਬੀ ਜਿਹੜੀ ਆ ਉਹ ਚੱਕ ਦੇਣੀ ਰੋਕ ਉਹਦੇ ਉੱਤੇ ਤੇ ਉਹਦੇ ਨਾਲ ਫਿਰ ਦੁਬਾਰਾ ਨਾਰਮਲ ਹੋ ਜਾਊਗਾ ਕੰਮ। ਪਰ ਜਿਹੜੇ ਸ਼ਹਿਰਾਂ ਦੇ ਵਿੱਚ ਹੱਲੇ ਵੀ ਲੰਮੀ ਦੇਰ ਤੱਕ ਦੇ ਕਿਰਾਇਆਂ ਦੀ ਘਾਟ ਹੈਗੀ ਆ, ਸਥਾਨਾਂ ਦੀ ਘਾਟ ਹੈਗੀ ਆ, ਉੱਥੇ ਹਾਲੇ ਨਹੀਂ ਚੱਕਿਆ ਜਾ ਸਕਦਾ। ਸੋ ਮੈਂ ਰੈਕੋਰਡ ਚੈੱਕ ਕਰ ਰਿਹਾ ਸੀਗਾ, ਕਲੋਨੇ ਦੇ ਵਿੱਚ ਇਸ ਵੇਲੇ ਵੈਕੈਂਸੀ ਰੇਟ 3.5% ਦੇ ਕਰੀਬ ਚੱਲ ਰਿਹਾ, ਜਿਹੜਾ ਕਿ ਸਰਕਾਰ ਦੀ ਮਿੱਥੀ ਦਰ ਤੋਂ ਤਕਰੀਬਨ ਅੱਧਾ ਫੀਸਦੀ ਉੱਪਰ ਆ। ਵੈਨਕੂਵਰ ਦੇ ਵਿੱਚ ਅੱਧਾ ਫੀਸਦੀ ਥੱਲੇ ਚੱਲ ਰਿਹਾ 2.5% ਦੇ ਉੱਤੇ, ਤੇ ਸਰੀ ਦੇ ਵਿੱਚ 1.75% ਦੇ ਉੱਤੇ ਆ। ਇੱਥੇ ਹਾਲੇ ਸਮਾਂ ਲੱਗੂਗਾ। ਉਹ ਕਹਿੰਦੇ ਵੀ ਅਸੀਂ ਸਰਕਾਰਾਂ ਜਿਹੜੀਆਂ ਲੋਕਲ ਨੇ, ਮਿਊਨਿਸਪਲ ਸਰਕਾਰਾਂ ਨੇ, ਸਿਟੀਜ਼ ਨੇ, ਇਹਨਾਂ ਨੂੰ ਪੁਸ਼ ਕਰ ਰਹੇ ਹਾਂ ਵੀ ਤੁਸੀਂ ਜਲਦ ਤੋਂ ਜਲਦ ਵਧੇਰੇ ਘਰ ਬਣਾਓ। ਇਸੇ ਕਰਕੇ ਅਸੀਂ ਜ਼ੋਨਿੰਗ ਜਿਹੜੀ ਆ ਚੇਂਜ ਕੀਤੀ ਆ, ਹਾਈ ਡੈਂਸਿਟੀ ਕਰ ਦਿੱਤਾ ਸਾਰਾ ਕੁਛ, ਤਾਂ ਕਿ ਉਹ ਉਸਾਰੀਆਂ ਜਲਦੀ ਹੋ ਜਾਣ ਤੇ ਉਹਦੇ ਨਾਲ ਫਿਰ ਕਿਰਾਏ ਅਤੇ ਰਹਿਣ ਵਾਲੇ ਘਰਾਂ ਦੀ ਕੋਈ ਥੋੜ ਨਾ ਰਹੇ, ਉਹਦੇ ਨਾਲ ਕੀਮਤਾਂ ਜਿਹੜੀਆਂ ਅਫੋਰਡੇਬਲ ਰਹਿਣ, ਨਵਿਆਂ ਜਿਹਨਾਂ ਨੇ ਘਰ ਲੈਣਾ, ਫਸਟ ਟਾਈਮ ਬਾਇਰਸ ਨੇ ਘਰ ਲੈਣਾ, ਉਹਨਾਂ ਨੂੰ ਘਰ ਸੌਖਾ ਮਿਲ ਜਾਵੇ। ਉਹ ਕਹਿੰਦੇ ਜਿਹੜੇ ਅੰਕੜੇ ਦੱਸ ਰਹੇ ਆ ਕਿ ਕਿਰਾਇਆ ਵੀ ਘੱਟ ਗਿਆ ਆ ਤੇ ਘਰਾਂ ਦੀਆਂ ਕੀਮਤਾਂ ਵੀ ਘੱਟ ਗਈਆਂ ਆ। ਸੋ ਹੁਣ ਅਸੀਂ ਬਿਲਡਰਸ ਅਤੇ ਡਿਵੈਲਪਰਸ ਬਾਰੇ, ਟ੍ਰੇਡਸਮੈਨ ਬਾਰੇ ਸੋਚਣ ਲੱਗੇ ਆ। ਉਹ ਕਹਿੰਦੇ ਅਸੀਂ ਫੈਡਰਲ ਸਰਕਾਰ ਦੇ ਨਾਲ ਮਿਲ ਕੇ ਕੋਈ ਪ੍ਰੋਗਰਾਮ ਲਿਆ ਰਹੇ ਆ ਜਿਹਦੇ 'ਤੇ ਕੰਮ ਚੱਲ ਰਿਹਾ ਆ, ਜਿਹਦੇ ਨਾਲ ਇਹਨਾਂ ਨੂੰ ਫਾਇਦਾ ਹੋਊਗਾ। ਉਹ ਕਹਿੰਦੇ ਅਸੀਂ ਇਹ ਗੱਲ ਭਲੀ ਭਾਂਤ ਜਾਣਦੇ ਹਾਂ ਕਿ ਜਿਹੜਾ ਡਿਵੈਲਪਰ ਜਾਂ ਬਿਲਡਰ ਆ, ਉਹਨੇ ਲੈਂਡ ਮਹਿੰਗੇ ਭਾਅ ਖਰੀਦੀ ਹੋਈ ਆ ਤੇ ਜਿਹੜੇ ਉਹਨੂੰ ਉਸਾਰੀ ਕਰਨ ਦੀ ਉਹਦੀ ਕੋਸਟ ਆਉਣੀ ਆ, ਬਿਲਡਿੰਗ ਕੋਸਟ ਜਿਹੜੀ ਆ, ਉਹ ਹੱਲੇ ਵੀ ਬਹੁਤੀ ਥੱਲੇ ਨਹੀਂ ਆਈ ਹੈਗੀ। ਸੋ ਅਜਿਹੇ ਹਾਲਾਤ ਦੇ ਵਿੱਚ ਇਹ ਹੋ ਨਹੀਂ ਸਕਦਾ ਕਿ ਮਹਿੰਗੀ ਲੈਂਡ ਦੇ ਉੱਤੇ ਮਹਿੰਗੀ ਉਸਾਰੀ ਕਰਕੇ ਕੋਈ ਬਿਲਡਰ ਜਾਂ ਡਿਵੈਲਪਰ ਸਸਤੀ ਚੀਜ਼ ਅੱਗੇ ਵੇਚ ਦੇਵੇ। ਜਦੋਂ ਉਹਦੀ ਆਪਣੀ ਕੋਸਟ ਜ਼ਿਆਦਾ ਹੋਣੀ ਆ ਤਾਂ ਉਹ ਸਸਤਾ ਕਿਵੇਂ ਵੇਚ ਸਕਦਾ? ਸੋ ਇਸ ਕਰਕੇ ਉਹਦੀ ਕੋਸਟ ਕਿਵੇਂ ਘਟਾਈ ਜਾਵੇ, ਉਹਨੂੰ ਕਿੱਦਾਂ ਰਾਹਤ ਦਿੱਤੀ ਜਾਵੇ, ਇਹਦੇ ਉੱਤੇ ਉਹ ਕਹਿੰਦੇ ਜੀ ਫੈਡਰਲ ਸਰਕਾਰ ਦੇ ਨਾਲ ਰਲ ਕੇ ਕੋਈ ਪ੍ਰੋਗਰਾਮ ਬਹੁਤ ਜਲਦ ਲਿਆ ਰਹੇ ਆ। ਤੇ ਬਾਕੀ ਉਹ ਕਹਿੰਦੇ ਵੀ ਜਿਹੜੀ ਗੱਲ ਹੈਗੀ ਆ ਓਵਰਆਲ Canada ਦੀ ਇਕੋਨਮੀ ਦੀ ਜਾਂ BC ਦੀ ਇਕੋਨਮੀ ਦੀ, ਉਹ ਕਹਿੰਦੇ BC ਦੇ ਵਿੱਚ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਕੋਲ ਆਪਣਾ ਕੰਮਕਾਰ ਚਲਾਉਣ ਲਈ ਸਾਰਾ ਕੁਛ ਆ। ਸਾਡੇ ਕੋਲ ਫਰੂਟਸ ਹੈਗੇ ਆ, ਖਾਣ ਵਾਲੇ ਵਾਸਤੇ ਗਰੋਸਰੀ ਹੈਗੀ ਆ, ਲੱਕੜ ਆ, ਨੈਚੁਰਲ ਗੈਸ ਆ, ਤੇਲ ਆ, ਸਾਰਾ ਕੁਝ ਜੋ ਚਾਹੀਦਾ ਹੁੰਦਾ ਸਾਡੇ ਕੋਲ ਹੈਗਾ। ਪਰ ਉਹ ਕਹਿੰਦੇ ਅਮਰੀਕਾ ਦੇ ਉੱਤੇ ਜ਼ਿਆਦਾ ਨਿਰਭਰਤਾ ਦੇ ਕਾਰਨ ਸਾਡਾ ਨੁਕਸਾਨ ਹੋਇਆ ਆ। ਹੁਣ ਸਾਨੂੰ ਕਹਿੰਦੇ ਵੀ ਐਜ਼ ਏ ਸੂਬੇ ਤੇ ਐਜ਼ ਏ ਮੁਲਕ ਹੋਰ ਮੰਡੀਆਂ ਲੱਭਣੀਆਂ ਪੈਣਗੀਆਂ। ਤੇ ਇਹਦੇ ਵਾਸਤੇ ਕਹਿੰਦੇ ਅਸੀਂ ਆਲਰੇਡੀ ਏਸ਼ੀਆ ਤੇ ਯੂਰਪ ਦੇ ਵਿੱਚ ਬਹੁਤ ਸਾਰੇ ਸਮਝੌਤੇ ਸਹੀਬੱਧ ਕਰ ਰਹੇ ਹਾਂ ਤਾਂ ਕਿ ਅਸੀਂ ਕਿਸੇ ਇੱਕ ਮੁਲਕ ਦੇ ਉੱਪਰ ਨਿਰਭਰ ਨਾ ਹੋਈਏ। ਸਾਡੇ ਸਮਾਨ ਦੇ ਗਾਹਕ ਯੂਰਪ ਦੇ ਵਿੱਚ ਵੀ ਬੈਠੇ ਆ, ਏਸ਼ੀਆ ਦੇ ਅੱਡ ਅੱਡ ਮੁਲਕਾਂ ਵਿੱਚ ਵੀ ਬੈਠੇ ਆ। ਇਸ ਕਰਕੇ ਅਸੀਂ ਜਿਹੜਾ ਇਹਨੂੰ ਡਾਈਵਰਸੀਫਾਈ ਕਰ ਰਹੇ ਹਾਂ ਅਤੇ ਬਹੁਤ ਜਲਦ BC ਦੀ ਇਕੋਨਮੀ ਅਤੇ Canada ਦੀ ਇਕੋਨਮੀ ਜਿਹੜੀ ਆ ਉਹ ਰਾਹ ਸਿਰ ਆਊਗੀ। ਬਾਕੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਵੇਂ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਨੇ ਕਿਹਾ ਸੀਗਾ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬੰਦ ਹੋਣਾ ਚਾਹੀਦਾ, ਕੱਲ੍ਹ BC ਦੇ ਮੁੱਖ ਮੰਤਰੀ ਡੇਵਿਡ ਈਬੀ ਨੇ ਵੀ ਉਹਨਾਂ ਦੀ ਹਾਂ 'ਚ ਹਾਂ ਰਲਾਈ ਹੈ। ਉਹ ਕਹਿੰਦੇ ਵੀ ਇਹ ਪਹਿਲੀ ਵਾਰੀ ਹੋਇਆ ਕਿ ਕੋਈ NDP ਦਾ ਮੁੱਖ ਮੰਤਰੀ ਉਹਨਾਂ ਦੇ ਟੋਟਲ ਉਲਟ ਸੋਚ ਵਾਲੀ ਕੰਜ਼ਰਵੇਟਿਵ ਪਾਰਟੀ ਦੇ ਆਗੂ ਦੇ ਨਾਲ ਸਹਿਮਤ ਹੋਇਆ ਹੋਵੇ। ਉਹ ਕਹਿੰਦੇ ਗੱਲ ਇਹ ਆ ਵੀ Canada ਪਹਿਲਾਂ ਆ ਤੇ Canada ਦੇ ਵਿੱਚ ਹੁਣ ਹਰ ਕੋਈ ਇਹ ਮਹਿਸੂਸ ਕਰ ਰਿਹਾ ਕਿ ਟੈਂਪਰੇਰੀ ਫੋਰਨ ਵਰਕਰਸ, ਯਾਨੀ ਕਿ ਜਿਹੜੇ ਆਰਜ਼ੀ ਕਾਮੇ ਆ, ਉਹਨਾਂ ਦੇ ਨਾਲ ਅਬਿਊਜ਼ ਹੋ ਰਿਹਾ ਆ ਤੇ ਉਹ ਜਿਹੜਾ ਅਬਿਊਜ਼ ਹੋ ਰਿਹਾ ਉਹਦੇ ਵਿੱਚੋਂ ਬੇਰੁਜ਼ਗਾਰੀ ਨਿਕਲ ਰਹੀ ਆ। ਉਹਨਾਂ ਨੇ ਉਦਾਹਰਨ ਦਿੰਦਿਆਂ ਸਮਝਾਇਆ ਵੀ ਮੰਨ ਲਓ ਵੀ ਕਿਤੇ ਕੈਨੇਡੀਅਨ ਬੋਰਨ ਜੰਮਪਲ ਜਾਂ ਕੈਨੇਡੀਅਨ ਇਮੀਗ੍ਰੈਂਟ ਬੱਚਾ ਕੰਮ ਤੇ ਜਾਂਦਾ ਆ ਤਾਂ ਉਹਨੂੰ $22 ਜਾਂ $25 ਤਨਖਾਹ ਦੇਣੀ ਬਣਦੀ ਆ ਉੱਥੇ। ਉਹਦੀ ਥਾਂ ਇੱਕ ਆਰਜ਼ੀ ਕਾਮਾ ਜਿਹੜਾ ਆ ਉਹ ਕਾਗਜ਼ਾਂ ਵਿੱਚ $26 ਲੈ ਰਿਹਾ, ਪਰ ਕਿਉਂਕਿ ਉਹਨੇ ਪੱਕਾ ਹੋਣਾ ਆ, ਉਹਦਾ ਅਬਿਊਜ਼ ਕੀਤਾ ਜਾ ਰਿਹਾ ਸਿਸਟਮ ਦੇ ਵੱਲੋਂ, ਆਪ ਉਹ ਅਬਿਊਜ਼ ਕਰਾਉਣ ਲਈ ਤਿਆਰ ਆ, ਉਹ $15 ਦੇ ਉੱਤੇ ਜਾਂ $12 ਤੇ ਵੀ ਕੰਮ ਕਰਨ ਲਈ ਤਿਆਰ ਆ ਵੀ ਮੈਨੂੰ ਦੇਈ ਇੰਨੇ ਚੱਲਿਓ 15-12 ਡਾਲਰ ਤੇ ਕਾਗਜ਼ਾਂ ਵਿੱਚ ਬੇਸ਼ੱਕ 26 ਸ਼ੋਅ ਕਰੀ ਚੱਲੋ। ਕਹਿੰਦੇ ਉਹਦੇ ਨਾਲ ਕੀ ਹੋ ਰਿਹਾ, ਜਿਹੜੇ ਕੈਨੇਡੀਅਨ ਜੰਮਪਲ ਬੱਚੇ ਆ ਜਾਂ ਕੈਨੇਡੀਅਨ ਇਮੀਗ੍ਰੈਂਟਾਂ ਦੇ ਬੱਚੇ ਆ, ਉਹ ਜਦੋਂ ਨੌਕਰੀ ਲੈਣ ਲਈ ਜਾਂਦੇ ਆ ਉਹਨਾਂ ਨੂੰ ਨੌਕਰੀ ਤੋਂ ਨਾਂਹ ਹੋ ਜਾਂਦੀ ਆ ਤੇ ਜਿਹੜਾ ਟੈਂਪਰੇਰੀ ਫੋਰਨ ਵਰਕਰ ਆ ਉਹਨੂੰ ਨੌਕਰੀ ਮਿਲ ਜਾਂਦੀ ਆ। ਸੋ ਇਹਦੇ ਨਾਲ ਜਿਹੜੀ ਆ ਯੂਥ ਅਨਐਮਪਲੋਇਮੈਂਟ ਵੱਧ ਰਹੀ ਆ। ਉਹਦੇ ਨਾਲ ਕੀ ਹੋ ਰਿਹਾ ਕਿ ਨੌਜਵਾਨ ਨਸ਼ੇ ਤੇ ਲੱਗ ਰਹੇ ਆ, ਨਸ਼ੇ ਤੇ ਲੱਗ ਕੇ ਫਿਰ ਬੇਘਰ ਹੋ ਰਹੇ ਆ। ਉਹ ਕਹਿੰਦੇ ਸਾਡੇ ਨਸ਼ਈਆਂ ਦੇ ਕੇਂਦਰ ਅਤੇ ਜਿਹੜੇ ਹੋਮਲੈਸ ਸੈਂਟਰ ਆ ਉਹਨਾਂ ਦੇ ਵਿੱਚ ਗਿਣਤੀ ਵੱਧ ਰਹੀ ਆ, ਜਿਹਦੇ ਨਾਲ ਸਾਡੇ ਮੈਡੀਕਲ ਸਿਸਟਮ ਦੇ ਉੱਤੇ ਤੇ ਸਰਕਾਰ ਸਮੁੱਚੀ ਦੇ ਉੱਤੇ ਭਾਰ ਪੈ ਰਿਹਾ ਆ। ਇਸ ਕਰਕੇ ਟੈਂਪਰੇਰੀ ਫੋਰਨ ਵਰਕਰਸ ਪ੍ਰੋਗਰਾਮ ਜਿਹੜਾ ਕਿ ਪਿਛਲੇ 30 ਸਾਲ ਤੋਂ ਚੱਲ ਰਿਹਾ ਸੀਗਾ, ਅੱਡ ਅੱਡ ਸਰਕਾਰਾਂ ਦੇ ਸਮੇਂ ਚੱਲਦਾ ਰਿਹਾ ਤੇ ਉਹ ਕਿਸੇ ਵੇਲੇ ਵਰਕ ਕਰਦਾ ਸੀਗਾ, ਪਰ ਹੁਣ ਨਹੀਂ। ਉਹ ਕਹਿੰਦੇ ਪੱਕੀ ਇਮੀਗ੍ਰੇਸ਼ਨ ਇਹਦੇ ਵਾਸਤੇ ਕੰਮ ਕਰੂਗੀ, ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਉਹ ਵੀ ਹੱਕ ਦੇ ਵਿੱਚ ਨਹੀਂ ਆ। ਇੱਕ ਹੋਰ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਜੈਸੀ ਸੁਨੜ ਉਹਨਾਂ ਨੇ, ਜਿਹੜੇ ਕਿ ਵੈਸੇ ਤਾਂ ਪੋਸਟ ਸੈਕੰਡਰੀ ਐਜੂਕੇਸ਼ਨ ਦੇ ਮੰਤਰੀ ਨੇ, ਪਰ ਨਾਲ ਦੀ ਨਾਲ ਪਹਿਲਾਂ ਉਹ ਬਹੁਤ ਵਧੀਆ ਮਨੁੱਖੀ ਅਧਿਕਾਰਾਂ ਦੇ ਵਕੀਲ ਰਹੇ ਆ, ਯੂਨੀਅਨ ਦੇ ਵਕੀਲ ਰਹੇ ਆ। 6 ਸਤੰਬਰ 1995 ਨੂੰ ਮੰਨਿਆ ਜਾਂਦਾ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਹੋਈ ਆ। ਦੁਨੀਆ ਦੇ ਅੱਡ ਅੱਡ ਥਾਂ ਦੇ ਉੱਤੇ ਉਹਨਾਂ ਨੂੰ ਮਾਨਤਾ ਦਿੱਤੀ ਗਈ ਹੈ, ਕੈਲੀਫੋਰਨੀਆ ਵਿੱਚ ਸਕੂਲ ਵੀ ਬਣ ਚੁੱਕਾ ਆ। ਤੇ ਹੁਣ ਫਿਰ BC ਸਰਕਾਰ ਤੋਂ ਮੰਗ ਕੀਤੀ ਗਈ ਸੀ ਕਿ ਤੁਸੀਂ ਕੋਈ ਐਲਾਨਨਾਮਾ ਜਾਰੀ ਕਰ ਰਹੇ ਆ, ਤਾਂ ਜੈਸੀ ਸੁਨੜ ਉਹਨਾਂ ਨੇ ਜਵਾਬ ਦਿੰਦਿਆਂ ਦੱਸਿਆ ਕਿ ਕੱਲ੍ਹ ਨੂੰ ਯਾਨੀ ਕਿ 6 ਸਤੰਬਰ ਨੂੰ ਉਹਨਾਂ ਦੀ ਸ਼ਹਾਦਤ ਵਾਲੇ ਦਿਨ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਵਿਧਾਨ ਸਭਾ ਦੇ ਵਿੱਚ ਸ਼ਰਧਾਂਜਲੀ ਦਿੰਦਿਆਂ ਜਿਹੜਾ ਪ੍ਰੋਕਲੇਮੇਸ਼ਨ ਹੈ, ਐਲਾਨਨਾਮਾ ਜਾਰੀ ਕੀਤਾ ਜਾਊਗਾ BC ਦੀ ਸਰਕਾਰ, BC ਦੀ ਵਿਧਾਨ ਸਭਾ ਵੱਲੋਂ। ਸੋ ਇਹ ਇੱਕ ਵੱਡੀ ਗੱਲ ਉਹਨਾਂ ਨੇ ਦੱਸੀ ਆ। ਸੋ ਕੱਲ੍ਹ ਨੂੰ ਇਹ ਹੋਣ ਜਾ ਰਿਹਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਫਾਰਮਾਂ ਦੇ ਵਿੱਚ ਉਸਾਰੇ ਗਏ ਬੈਂਕਟ ਹਾਲਾਂ, ਇਵੈਂਟ ਸੈਂਟਰਾਂ ਦੀ। ਉਹ ਇਸ ਕਰਕੇ ਕਹਿ ਰਿਹਾ ਕਿ ਗੱਲ ਜਿਹੜੀ ਹੈ ਛੋਟੀਆਂ ਪਾਰਟੀਆਂ ਤੋਂ ਸ਼ੁਰੂ ਹੋਈ ਸੀਗੀ। ਪਹਿਲਾਂ ਕੀ ਹੁੰਦਾ ਸੀਗਾ ਕਿ ਫਾਰਮਾਂ ਦੇ ਵਿੱਚ, ਵਾਈਨਰੀਜ਼ ਦੇ ਵਿੱਚ ਕੋਈ 50-100 ਬੰਦੇ ਦਾ, 120 ਬੰਦਿਆਂ ਦਾ ਇਕੱਠ ਹੋ ਗਿਆ, ਉੱਥੇ ਛੋਟੀ ਮੋਟੀ ਪਾਰਟੀ ਜਿਹੜੀ ਆ ਦੁਪਹਿਰੋਂ ਬਾਅਦ ਸ਼ੁਰੂ ਹੋਈ ਤੇ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਮੁੱਕ ਜਾਂਦੀ ਸੀਗੀ। ਪਰ ਜਿਉਂ-ਜਿਉਂ ਕਮਿਊਨਿਟੀ ਵਧੀ ਆ, ਜਿਉਂ-ਜਿਉਂ ਵੈਡਿੰਗ ਇੰਡਸਟਰੀ ਵੱਡੀ ਹੋ ਰਹੀ ਆ, ਨਵੇਂ-ਨਵੇਂ ਤਰੀਕੇ ਲੱਭੇ ਜਾ ਰਹੇ ਆ, ਲੋਕ ਆਪਣਾ ਪੈਸਾ ਦਿਖਾਉਣ ਦੇ ਵਾਸਤੇ ਨਵੇਂ-ਨਵੇਂ ਤਰੀਕੇ ਲੱਭ ਰਹੇ ਆ, ਤੇ ਉਹਦੇ ਵਿੱਚ ਫਾਰਮਾਂ 'ਚ ਵਿਆਹ ਜਿਹੜੇ ਆ ਖਾਸ ਕਰਕੇ Punjabi ਕਮਿਊਨਿਟੀ ਦੇ ਵਿੱਚ ਬੜੇ ਪਪੂਲਰ ਹੋਏ ਆ। ਇਹ ਇਕੱਲੇ ਵੈਨਕੂਵਰ ਇਲਾਕੇ ਦੇ ਵਿੱਚ ਨਹੀਂ, ਇਹ ਕੈਲਗਰੀ, ਐਡਮਿੰਟਨ ਵੀ, ਟੋਰਾਂਟੋ ਇਲਾਕੇ ਦੇ ਵਿੱਚ ਵੀ ਪ੍ਰਚਲਿਤ ਹੋਏ ਆ। ਸੋ ਇਹਦੇ ਨਾਲ ਵਿਆਹ ਜਿਹੜਾ ਮਹਿੰਗਾ ਬਹੁਤ ਹੋ ਗਿਆ। ਵੈਡਿੰਗ ਇੰਡਸਟਰੀ ਜਿਹੜੀ ਆ ਉਹਦੇ ਵਿੱਚ ਹੁਣ ਟੈਂਟ ਆ ਗਏ, ਇਨਵੋਲਵ ਹੋ ਗਏ, ਚੇਅਰਾਂ, ਕੁਰਸੀਆਂ, ਉਸ ਤੋਂ ਬਾਅਦ ਦੇ ਵਿੱਚ ਡੈਕੋਰੇਸ਼ਨ, ਸਾਰਾ ਕੁਝ, ਬਾਹਰ ਦਾ ਖਾਣਾ ਕਾਫੀ ਮਹਿੰਗਾ ਹੋ ਗਿਆ। ਸੋ ਪਹਿਲਾਂ ਤਾਂ ਜਦੋਂ ਇਹ ਵਿਆਹ ਹੋਣ ਲੱਗੇ, ਆਨੰਦ ਕਾਰਜ ਹੋਣ ਲੱਗੇ, ਜਿਹੜੀਆਂ ਇੱਥੋਂ ਦੀਆਂ ਲੋਕਲ ਸਿੱਖ ਜਥੇਬੰਦੀਆਂ ਨੇ Canada ਦੀਆਂ, ਉਹਨਾਂ ਨੇ ਵਿਰੋਧ ਕੀਤਾ। ਉਹ ਕਹਿੰਦੇ ਵੀ ਇਹ ਗੱਲ ਸਹੀ ਨਹੀਂ ਹੈਗੀ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਹੁੰਦਾ ਉੱਥੇ, ਅਵਗਿਆ ਕਰਦੇ ਆ ਤੁਸੀਂ, ਉਸ ਜਗ੍ਹਾ ਲੈ ਕੇ ਜਾਂਦੇ ਜਿੱਥੇ ਸ਼ਰਾਬਾਂ ਚੱਲਦੀਆਂ, ਪਾਰਟੀਆਂ ਹੁੰਦੀਆਂ, ਵੀ ਉਹ ਸਹੀ ਨਹੀਂ। ਪਿਛਲੇ ਸਾਲ ਰੌਲਾ ਪਿਆ, ਐਤਕੀ ਬਹੁਤ ਘੱਟ ਵਿਆਹ ਜਿਹੜੇ ਆ ਫਾਰਮਾਂ ਦੇ ਵਿੱਚ ਹੋਏ ਆ, ਲੋਕਾਂ ਨੇ ਬੁੱਕ ਨਹੀਂ ਕਰਾਏ, ਕੁਛ ਲੋਕ ਜਿਹੜੇ ਆ ਉਹ ਕਰ ਰਹੇ ਆ ਤੇ ਪਰ ਉਹਨਾਂ ਦਾ ਵਿਰੋਧ ਹੋ ਰਿਹਾ। ਹੁਣ ਉਸ ਤੋਂ ਬਾਅਦ ਕੀ ਹੋਇਆ ਕਿ ਪਾਰਟੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਪਾਰਟੀਆਂ ਚਾਹੇ ਉਹ ਰਿਸੈਪਸ਼ਨ ਆ, ਚਾਹੇ ਉਹ ਜਾਗੋ ਦੀ ਪਾਰਟੀ ਆ, ਮਾਈਆਂ ਆ, ਚੂੜਾ ਆ, ਬੱਕਰਾ ਪਾਰਟੀ ਇੱਕ ਨਵੀਂ ਚੱਲੀ ਆ, ਉਹ ਸਾਰੀਆਂ ਹਾਲਾਂ ਦੇ ਵਿੱਚੋਂ ਜਾਂ ਘਰਾਂ ਚੋਂ ਨਿਕਲ ਕੇ ਫਾਰਮਾਂ 'ਚ ਜਾਣ ਲੱਗ ਪਈਆਂ। ਹੁਣ ਉਹਦੇ ਨਾਲ ਕੀ ਹੋਇਆ ਕਿ ਫਾਰਮਾਂ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਕਿ ਗੈਰ Punjabi ਆ ਮੋਸਟਲੀ, ਉਹ ਸ਼ਿਕਾਇਤਾਂ ਕਰ ਰਹੇ ਆ। ਸੋ ਹੋਇਆ ਕੀ ਕਿ ਬਾਰਨ ਜਿਹੜੇ ਸੀਗੇ ਫਾਰਮਾਂ ਦੇ ਪਿੱਛੇ ਵੱਡੇ ਵੱਡੇ, ਉਹ ਰੈਨੋਵੇਟ ਕਰ ਲਏ, ਅੰਦਰ ਕੰਕਰੀਟ ਪਵਾ ਲਈ, ਉਹਦੀ ਡੈਕੋਰੇਸ਼ਨ ਕਰ ਲਈ, ਪੱਕੀਆਂ ਕੁਰਸੀਆਂ ਮੇਜ਼ ਰੱਖ ਲਏ, ਲਾਈਟਾਂ ਲਵਾ ਤੀਆਂ, ਸ਼ੈਂਡਲੀਅਰ ਲਮਕਾ ਤੇ ਉਹਨਾਂ ਦੇ ਵਿੱਚ ਸਾਊਂਡ ਸਿਸਟਮ ਪੱਕਾ ਲਵਾ ਲਿਆ, ਪੂਰਾ ਡੀਜੇ ਸਿਸਟਮ ਵਿੱਚ ਫਿੱਟ ਕਰਾ ਲਿਆ ਕਈਆਂ ਨੇ। ਸੋ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਆਂਢ ਗੁਆਂਢ ਸੀਗੇ ਉਹ ਸ਼ਿਕਾਇਤ ਕਰਨ ਲੱਗੇ। ਉਹ ਕਹਿੰਦੇ ਬਾਰਨ ਜਦੋਂ ਬਣਾਇਆ ਉਹਦਾ ਪਰਮਿਟ ਇਹ ਕਹਿ ਕੇ ਲਿਆ ਸੀ ਵੀ ਇੱਥੇ ਮੈਂ ਟਰੈਕਟਰ ਖੜ੍ਹੇ ਕਰਨੇ ਆ, ਆਪਣੀ ਫਾਰਮ ਦੀ ਮਸ਼ੀਨਰੀ ਖੜ੍ਹੀ ਕਰਨੀ ਆ, ਖਾਦ ਰੱਖਣੀ ਆ, ਕੈਮੀਕਲ ਰੱਖਣੇ ਆ, ਪਰ ਇਹਦਾ ਬੈਂਕਟ ਹਾਲ ਬਣਾ ਲਏ ਆ। ਸੋ ਆਂਢ ਗੁਆਂਢ ਤੋਂ ਸ਼ਿਕਾਇਤਾਂ ਇਹ ਆ ਰਹੀਆਂ ਸੀ ਕਿ ਅਸੀਂ ਸ਼ਹਿਰਾਂ ਵਿੱਚੋਂ ਨਿਕਲ ਕੇ ਫਾਰਮ ਤਾਂ ਲਏ ਸੀਗੇ ਵੀ ਅਸੀਂ ਛੋਟੇ ਛੋਟੇ ਫਾਰਮਾਂ ਦੇ ਵਿੱਚ, ਹੌਬੀ ਫਾਰਮਾਂ 'ਚ ਰਹਿਣਾ ਆ, ਖੇਤੀ ਨਹੀਂ ਕਰਨੀ ਹੈਗੀ ਅਤੇ ਇੱਥੇ ਅਸੀਂ ਸ਼ਾਂਤੀ ਦੇ ਨਾਲ ਰਹਿਣਾ ਆ। ਉਹ ਕਹਿੰਦੇ ਵੀ ਹੁਣ ਹੁੰਦਾ ਕੀ ਆ ਵੀ ਕੋਈ ਬੰਦਾ ਆ ਕੇ ਇਹਨੂੰ ਪਾਰਟੀ ਲਈ ਰੈਂਟ ਕਰ ਲੈਂਦਾ। ਕਈ ਥਾਂ ਤਾਂ ਇੱਦਾਂ ਵੀ ਆ ਵੀ 5-5 7-7 ਦਿਨ ਲਈ ਰੈਂਟ ਕਰ ਲੈਂਦੇ ਆ, ਸਾਰੇ ਪ੍ਰੋਗਰਾਮ ਉੱਥੇ ਹੁੰਦੇ ਆ। ਉਹਦੇ ਨਾ ਸੜਕਾਂ 'ਤੇ ਪਾਰਕਿੰਗ ਮਿਲਦੀ ਆ ਅਤੇ ਨਾ ਰਾਤ ਨੂੰ ਸੌਣਾ ਮਿਲਦਾ। 5-7 ਦਿਨ ਡਮ ਡਮ ਲੱਕ ਲੱਕ ਹੋਈ ਜਾਂਦੀ ਆ, ਕੰਨ ਜਿਹੜੇ ਆ ਖਾ ਹੁੰਦੇ ਆ ਅਤੇ ਚੈਨ ਕਿਤੇ ਨਹੀਂ ਹੈਗਾ। ਉੱਤੋਂ ਕਹਿੰਦੇ ਵੀ ਨੁਕਸਾਨ ਇਹ ਹੋ ਰਿਹਾ ਕਿ ਸਾਡੇ ਜਿਹੜੇ ਜਾਨਵਰ ਨੇ ਉਹ ਪਰੇਸ਼ਾਨ ਆ। ਇੱਕ ਫਾਰਮ ਤੋਂ ਖਬਰ ਇਹ ਆਈ ਆ ਕਿ ਪਟਾਕੇ ਚਲਾ ਤੇ ਰਾਤ ਨੂੰ ਪਾਰਟੀ ਦੇ ਵਿੱਚ, ਗੁਆਂਢੀ ਫਾਰਮ ਦੇ ਉੱਤੇ ਗਾਈਆਂ ਸੀਗੀਆਂ, ਉਹ ਡਰ ਗਈਆਂ, ਉਹ ਉੱਠ ਕੇ ਦੌੜ ਪਈਆਂ, ਕਈਆਂ ਦੇ ਸੱਟਾਂ ਲੱਗੀਆਂ ਆ। ਇਸੇ ਤਰੀਕੇ ਜਿਹੜੇ ਘੋੜਿਆਂ ਵਾਲੇ ਫਾਰਮ ਨੇ, ਮੁਰਗੀਆਂ ਵਰਗੇ ਪੋਲਟਰੀ ਫਾਰਮ ਨੇ, ਉਹ ਵੀ ਇਹੀ ਕਹਿ ਰਹੇ ਆ ਕਿ ਸਾਡੇ ਜਾਨਵਰ ਬਹੁਤ ਪਰੇਸ਼ਾਨ ਹੋ ਰਹੇ ਆ। ਸੋ ਮਨੁੱਖ ਤਾਂ ਮਨੁੱਖ, ਜਾਨਵਰ ਵੀ ਜਿਹੜੇ ਆ ਪਰੇਸ਼ਾਨ ਹੋ ਰਹੇ ਆ। ਸੋ ਮਸਲਾ ਜਿਹੜਾ ਜੀ ਉਹ ਫਾਰਮ ਲੈਂਡ ਕਮਿਸ਼ਨ ਤੱਕ ਜਿਹੜਾ ਚਲੇ ਗਿਆ, ਐਗਰੀਕਲਚਰ ਕਮਿਸ਼ਨ ਤੱਕ ਚਲ ਗਿਆ। ਉਹਨਾਂ ਨੇ ਹੁਣ 5 ਕੁ ਫਾਰਮ ਤਾਂ ਬੰਦ ਕਰ ਦਿੱਤੇ ਆ ਜਿਹੇ, ਉਹਨਾਂ ਦੇ ਉੱਤੇ ਰੋਕ ਲਾ ਦਿੱਤੀ ਆ ਅਤੇ ਬਾਕੀ 15 ਦੀ ਜਾਂਚ ਚੱਲ ਰਹੀ ਆ ਅਤੇ ਦਰਜਨਾਂ ਹੋਰ ਦੀਆਂ ਸ਼ਿਕਾਇਤਾਂ ਹੋ ਰਹੀਆਂ ਆ। ਉਹ ਕਹਿੰਦੇ ਸਾਡੇ ਕੋਲ ਸਟਾਫ ਦੀ ਕਮੀ ਆ, ਪਰ ਇਹ ਕਬੂਲ ਨਹੀਂ ਕੀਤਾ ਜਾਊਗਾ, ਫਾਰਮ ਲੈਂਡ ਜਿਹੜੀ ਆ ਪਾਰਟੀਆਂ ਦੇ ਵਾਸਤੇ ਨਹੀਂ ਆ। ਉਹਨਾਂ ਨੇ ਬਕਾਇਦਾ ਜਿਹੜਾ ਦੱਸਿਆ ਇੱਕ ਐਕਟ ਜਿਹੜਾ ਜਾਰੀ ਕਰਕੇ ਕਿ ਫਾਰਮ ਦੇ ਵਿੱਚ ਜਿਹਦਾ ਫਾਰਮ ਆ ਉਹ ਸਾਲ ਦੀਆਂ 10 ਕੁ ਪਾਰਟੀਆਂ ਜਾਂ ਇਵੈਂਟ ਕਰ ਸਕਦਾ, ਉਹ ਘਰ ਦੇ ਹੋਣੇ ਚਾਹੀਦੇ, ਉਹਦੇ ਕਿਸੇ ਹੋਰ ਲਈ ਨਹੀਂ ਕਰ ਸਕਦਾ। ਉਹਦੇ ਵਿੱਚ ਚਾਹੇ ਤੁਸੀਂ ਵਿਆਹ ਕਰ ਲਓ, ਚਾਹੇ ਬਰਥਡੇ ਮਨਾ ਲਓ, ਚਾਹੇ ਕੋਈ ਤੁਸੀਂ ਵੈਸੇ ਗੈਟ ਟੂਗੇਦਰ ਰੱਖ ਲਓ, ਅਤੇ ਪਰ ਹੋਣੇ ਘਰਦਿਆਂ ਦੇ ਚਾਹੀਦੇ, ਜਿਹਦਾ ਆਪਣਾ ਫਾਰਮ ਹੈਗਾ, ਬਾਹਰਲੇ ਦਾ ਨਹੀਂ ਕਰ ਸਕਦੇ। ਦੂਜੀ ਗੱਲ, ਉੱਥੇ 150 ਤੋਂ ਉੱਪਰ ਬੰਦਾ ਇਕੱਠਾ ਨਹੀਂ ਹੋ ਸਕਦਾ। ਇਹ ਨਹੀਂ ਹੈਗਾ ਕਿ ਤੁਸੀਂ ਉੱਥੇ 700 ਬੰਦਾ ਜਾਂ 1000 ਬੰਦਾ ਸੱਦ ਲਿਆ, ਇਹ ਗੱਲ ਨਹੀਂ ਹੈਗੀ। ਸੋ ਇਹਦੇ ਉੱਤੇ ਹੁਣ ਪੂਰੀ ਸਖਤੀ ਹੋਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ। ਸੋ ਇਹਦੇ ਨਾਲ ਬੈਂਕਟ ਹਾਲਾਂ ਨੇ ਵੀ ਸ਼ਿਕਾਇਤਾਂ ਕੀਤੀਆਂ ਕਿ ਸਾਡੇ 'ਤੇ 36 ਸ਼ਰਤਾਂ ਲਾਗੂ ਕੀਤੀਆਂ ਹੋਈਆਂ, ਤੁਹਾਨੂੰ ਆਹ ਪਰਮਿਟ ਚਾਹੀਦਾ, ਤੁਹਾਡੇ ਕੋਲ ਆਹ ਹੋਣਾ ਚਾਹੀਦਾ, ਆਹ ਤੁਹਾਨੂੰ ਟੈਕਸ ਪੇ ਕਰਨਾ ਪੈਣਾ। ਉਹ ਕਹਿੰਦੇ ਵੀ ਉਹ ਉੱਧਰ ਟੈਕਸ ਵੀ ਕੋਈ ਨਹੀਂ ਦਿੰਦੇ ਅਤੇ ਉਹਨਾਂ ਦੇ ਉੱਤੇ ਪਰਮਿਟ ਵੀ ਨਹੀਂ ਕੋਈ ਲਾਗੂ ਹੈਗਾ। ਸੋ ਇਸ ਕਰਕੇ ਕਾਫੀ ਕੰਮ ਹੁਣ ਜਿਹੜਾ ਵਧਿਆ ਹੋਇਆ। ਗੱਲ BC ਦੇ ਖੇਤੀਬਾੜੀ ਮੰਤਰੀ ਤੱਕ ਪਹੁੰਚੀ ਹੋਈ ਹੈ।
ਤੇ ਹੁਣ ਅੱਗੇ ਚੱਲ ਕੇ ਇਉਂ ਲੱਗਦਾ ਕਿ ਅਜਿਹੇ ਸਮਾਗਮ ਜਿਹੜੇ ਨੇ ਫਾਰਮਾਂ 'ਚ ਹੋਣ ਵਾਲੇ, ਉਹਨਾਂ ਦੇ ਉੱਤੇ ਸਖਤੀ ਹੋਣ ਵਾਲੀ ਆ। ਸੋ ਆਪਣਾ ਪੜ੍ਹਿਆ ਲਿਖਿਆ ਵਿਚਾਰ ਲੈਣਾ ਚਾਹੀਦਾ ਅੱਗੇ ਤੋਂ ਤੁਸੀਂ ਕਿਵੇਂ ਚੱਲਣਾ ਜੀ। ਗੱਲ ਕਰੀਏ ਅਮਰੀਕਾ ਦੀ ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੱਲ੍ਹ ਇੱਕ ਪੋਸਟ ਆਪਣੇ ਸੋਸ਼ਲ ਮੀਡੀਆ ਟਰੁੱਥ ਸੋਸ਼ਲ ਦੇ ਉੱਤੇ ਪਾਈ ਆ। ਉਹ ਕਹਿੰਦੇ ਵੀ ਜਿਵੇਂ ਲੱਗਦਾ ਕਿ ਭਾਰਤ ਜਿਹੜਾ ਆ ਤੇ ਰੂਸ ਜਿਹੜਾ ਆ, ਇਹ ਦੋਨੇ ਚੀਨ ਦੇ ਹਨੇਰੇ ਵਿੱਚ ਗਵਾਚ ਚੁੱਕੇ ਆ। ਉਹ ਕਹਿੰਦੇ ਵੀ ਚਲੋ ਦੋਵਾਂ ਨੂੰ ਦੁਆ ਕਰਦੇ ਆ ਇਹਨਾਂ ਦਾ ਫਿਊਚਰ ਜਿਹੜਾ ਆ ਚੀਨ ਦੇ ਹਨੇਰੇ ਦੇ ਵਿੱਚ ਚੰਗਾ ਹੋਵੇ। ਸੋ ਨਾਲ ਉਹਨੇ ਤਸਵੀਰ ਪਾਈ ਆ, ਚੀਨ ਦੇ ਰਾਸ਼ਟਰਪਤੀ ਜਿਹੜੇ ਆ ਤੁਰੇ ਜਾ ਰਹੇ ਆ, ਉਹਦੇ ਇੱਕ ਪਾਸੇ ਰੂਸ ਦੇ ਰਾਸ਼ਟਰਪਤੀ ਤੁਰੇ ਜਾ ਰਹੇ ਆ ਤੇ ਪਿੱਛੇ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ ਉਹ ਤੁਰੇ ਜਾ ਰਹੇ ਆ। ਤੇ ਟਰੰਪ ਹੁਣੀ ਕਹਿ ਰਿਹਾ ਕਿ ਸਭ ਤੋਂ ਡੂੰਘੇ ਹਨੇਰੇ ਚੀਨ ਦੇ ਵਿੱਚ ਰੂਸ ਅਤੇ ਭਾਰਤ ਗਵਾਚ ਗਏ ਆ। ਸੋ ਹੁਣ ਜਿਹੜੀਆਂ ਅੰਦਰੋਂ ਖਬਰਾਂ ਆ ਰਹੀਆਂ ਅਮਰੀਕਾ ਦੇ ਵਿੱਚੋਂ, ਸਿਆਸਤਦਾਨ ਦੱਸ ਰਹੇ ਆ, ਉਹ ਕਹਿੰਦੇ ਕਿ ਭਾਰਤ ਦੀ ਢਿੰਬਰੀ ਹੋਰ ਟਾਈਟ ਕਰਨ ਦੇ ਵਾਸਤੇ ਟਰੰਪ ਪ੍ਰਸ਼ਾਸਨ ਵੱਲੋਂ ਅਗਲਾ ਪਲਾਨ ਜਿਹੜਾ ਬਣਾਇਆ ਗਿਆ, ਜਿਹਦੇ ਵਿੱਚ ਅਮਰੀਕਨ ਟੈਕ ਫਰਮਸ ਜਿਹੜੀਆਂ ਕਿ ਭਾਰਤੀ ਲੇਬਰ ਦੇ ਉੱਤੇ ਨਿਰਭਰ ਆ ਜਾਂ ਭਾਰਤ ਵਿਖੇ ਕੰਮ ਕਰਾਉਂਦੀਆਂ, ਕਿ ਮਤਲਬ ਫਰਮਾਂ ਅਮਰੀਕਾ ਦੀਆਂ ਆ, ਬੰਦੇ ਭਾਰਤ ਵਿੱਚ ਰੱਖੇ, IT sector 'ਚ ਉੱਥੋਂ ਕੰਮ ਕਰਾ ਰਹੀਆਂ ਆ, ਉਹਨਾਂ 'ਤੇ ਟੈਰਿਫ ਲੱਗ ਸਕਦਾ, ਉਹਨਾਂ ਦੇ ਉੱਤੇ ਕੋਈ ਨਵੇਂ ਟੈਕਸ ਲਾਉਣ ਦੀਆਂ ਵਿਚਾਰਾਂ ਹੋ ਰਹੀਆਂ ਆ। ਸੋ ਭਾਰਤੀ IT sector ਜਿਹੜਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਲਈ ਕੰਮ ਕਰਦਾ ਆ, ਉਹਦੇ ਅੱਗੇ ਦਿਨ ਜਿਹੜੇ ਔਖੇ ਹੋਣ ਵਾਲੇ ਆ। ਪਹਿਲਾਂ ਹੀ H1B ਵੀਜ਼ੇ ਵਾਲਿਆਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਡੇ ਵਰਕ ਪਰਮਿਟ ਅਮਰੀਕਾ 'ਚ ਰੀਨਿਊ ਨਹੀਂ ਹੋਣੇ, ਸਣੇ ਪਰਿਵਾਰ ਭਾਰਤ ਜਾ ਕੇ ਰੀਨਿਊ ਕਰਵਾ ਕੇ ਲਿਆਓ, ਜਿੱਥੇ ਕਿ ਐਮਬੈਸੀਆਂ ਦੇ ਵਿੱਚ ਉਡੀਕ ਦਾ ਸਮਾਂ ਬਹੁਤ ਜ਼ਿਆਦਾ ਆ। ਸੋ ਹੁਣ ਜਿਹੜੇ ਅਮਰੀਕਾ ਦੇ ਕਾਮਰਸ ਸੈਕਟਰੀ ਨੇ ਹਾਵਰਡ ਲੁਟਨਿਕ, ਉਹ ਕਹਿੰਦੇ ਵੀ ਅਸੀਂ ਇਹੋ ਜਿਹੇ ਕਦਮ ਚੱਕਣ ਜਾ ਰਹੇ ਹਾਂ ਕਿ ਅਗਲੇ ਮਹੀਨੇ 2 ਮਹੀਨੇ ਦੇ ਵਿੱਚ ਭਾਰਤ ਮਿੰਨਤਾਂ ਕਰਦਾ ਅਮਰੀਕਾ ਦੇ ਕੋਲੇ ਆਊਗਾ ਅਤੇ ਉਸ ਤੋਂ ਬਾਅਦ ਦੇ ਵਿੱਚ ਕਹੂਗਾ ਕਿ ਸਾਡੇ ਨਾਲ ਡੀਲ ਕਰ ਲਓ, ਤੇ ਬਹੁਤ ਜਲਦੀ ਕਹਿੰਦੇ ਡੀਲ ਜਿਹੜੀ ਆ ਫਿਰ ਹੋ ਵੀ ਜਾਣੀ ਆ। ਸੋ ਕੁੱਲ ਮਿਲਾ ਕੇ ਅਮਰੀਕਾ ਪੂਰੀ ਤਾਕਤ ਦੇ ਨਾਲ ਭਾਰਤ ਦੀ ਬਾਂਹ ਮਰੋੜਨ ਲੱਗਾ ਹੋਇਆ ਆ। ਸੋ ਗੱਲ ਜਿਹੜੀ ਆ ਗਾਂਹ ਤੋਂ ਗਾਂਹ ਵੱਧ ਜਾ ਰਹੀ ਆ ਤੇ ਪੀਟਰ ਨਵੈਰੋ, ਟਰੰਪ ਦੇ ਜਿਹੜੇ ਵਪਾਰ ਸਕੱਤਰ ਨੇ, ਉਹਨਾਂ ਦੇ ਬਿਆਨਾਂ ਨੇ ਭਾਰਤ ਦੇ ਵਿੱਚ ਤਰਥੱਲੀ ਮਚਾਈ ਹੋਈ ਆ। ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਗੱਲਬਾਤ ਕਰਦਿਆਂ ਅਮਰੀਕੀ ਚੈਨਲ ਦੇ ਨਾਲ ਕਹਿ ਦਿੱਤਾ ਕਿ ਇੰਡੀਆ ਦੇ ਬਾਹਮਣ ਲੋਕ ਜਿਹੜੇ ਨੇ, ਬ੍ਰਾਹਮਣਵਾਦ ਜਿਹੜਾ ਆ, ਉਹ ਲੋਕਾਂ ਨੂੰ ਲੁੱਟ-ਲੁੱਟ ਕੇ ਆਪਣੀਆਂ ਤਿਜੋਰੀਆਂ ਭਰ ਰਿਹਾ ਤੇ ਭਾਰਤ ਦਾ ਆਮ ਬੰਦਾ ਜਿਹੜਾ ਉਹ ਗਰੀਬ ਹੋ ਰਿਹਾ। ਝੂਠ ਤਾਂ ਉਹਨਾਂ ਨੇ ਬਿਲਕੁਲ ਨਹੀਂ ਕਿਹਾ, ਕਿਉਂਕਿ ਜਿਹੜਾ ਫਾਇਦਾ ਹੋ ਰਿਹਾ ਮੋਦੀ ਦੇ ਸਾਥੀਆਂ ਨੂੰ, ਸੰਘੀਆਂ ਨੂੰ ਹੋ ਰਿਹਾ, ਅੰਬਾਨੀਆਂ ਅਡਾਨੀਆਂ ਨੂੰ ਹੋ ਰਿਹਾ, ਆਮ ਲੋਕ ਜਿਹੜੇ ਆ ਟੈਰਿਫਾਂ ਦਾ ਬੋਝ ਝੱਲ ਰਹੇ ਆ। ਸੋ ਕੁੱਲ ਮਿਲਾ ਕੇ ਅਮਰੀਕਾ ਨੇ ਭਾਰਤ ਦੇ ਉਸ ਜਗ੍ਹਾ ਸੱਟ ਮਾਰੀ ਆ ਬ੍ਰਾਹਮਣਵਾਦ ਦਾ ਨਾਂ ਲੈ ਕੇ, ਜਿੱਥੇ ਕਿ ਸਭ ਤੋਂ ਵੱਧ ਦੁੱਖ ਹੁੰਦਾ। ਤੇ ਉਹ ਦੱਸ ਰਹੇ ਆ ਕਿ ਭਾਰਤ ਵਿੱਚ ਜੋ ਜਾਤ ਪਾਤ ਸਿਸਟਮ ਚੱਲਦਾ ਆ, ਕਿਵੇਂ ਜਿਹੜੇ ਲੋਕਾਂ ਨੂੰ ਮੂਰਖ ਬਣਾ ਕੇ ਲੁੱਟਿਆ ਜਾ ਰਿਹਾ ਤੇ ਪੈਸੇ ਆਪ ਬਣਾਏ ਜਾ ਰਹੇ ਆ, ਉਹਦੇ ਬਾਰੇ ਅਮਰੀਕਾ ਨੂੰ ਵੀ ਭਲੀ ਭਾਂਤ ਪਤਾ ਆ। ਸੋ ਕੁੱਲ ਮਿਲਾ ਕੇ ਭਾਰਤ ਅਮਰੀਕਾ ਸੰਬੰਧ ਇਸ ਵੇਲੇ ਸਭ ਤੋਂ ਨੀਵੇਂ ਪੱਧਰ ਤੇ ਚੱਲ ਰਹੇ ਨੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਗਵੰਤ ਮਾਨ ਹੋਣਾਂ ਦੀ ਸਿਹਤ ਦੀ। ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਪਹਿਲਾਂ ਘਰੇ ਹੀ ਸੀਗੇ ਜਿਹੜੇ ਆ ਤੇ ਹੁਣ ਉਹਨਾਂ ਨੂੰ ਹਸਪਤਾਲ ਫੋਰਟਿਸ ਹਸਪੀਟਲ ਲਿਜਾਇਆ ਗਿਆ। ਜਦੋਂ ਵੀ ਕੋਈ ਵੱਡਾ ਬੰਦਾ ਬਿਮਾਰ ਹੁੰਦਾ, ਉਹਨੂੰ ਫੋਰਟਿਸ ਹਸਪਤਾਲ ਹੀ ਲੈ ਕੇ ਜਾਂਦੇ ਆ। ਇਹ ਕਿਹਾ ਜਾ ਰਿਹਾ ਕਿ ਉਹ ਇਨਫੈਕਸ਼ਨ ਤੋਂ ਪੀੜਤ ਆ, ਉਹਨਾਂ ਦੇ ਅੰਦਰ ਇਨਫੈਕਸ਼ਨ ਹੋ ਗਈ ਆ। ਸੋ ਜਿਹੜੀ ਉਹਨਾਂ ਦੀ ਬਿਮਾਰੀ ਆ, ਇਨਫੈਕਸ਼ਨ ਆ, ਜਾਂ ਉਹਨਾਂ ਨੇ ਸ਼ਰਾਬ ਵੱਧ ਪੀ ਲਈ ਆ, ਜਾਂ ਫਿਰ ਕੁਰਸੀ ਜਾਣ ਦਾ ਖਤਰਾ ਜਿਹੜਾ ਦਿਮਾਗ ਦੇ ਵਿੱਚ ਆ ਉਹ ਤੰਗ ਕਰ ਰਿਹਾ, ਇਹਦੇ ਬਾਰੇ ਅੱਡ ਅੱਡ ਸੂਤਰ ਅੱਡ ਅੱਡ ਗੱਲਾਂ ਕਰ ਰਹੇ ਆ। ਸੋ ਦੇਖਿਆ ਇਹ ਜਾ ਰਿਹਾ ਕਿ ਭਗਵੰਤ ਮਾਨ ਦੀ ਸਿਹਤ ਵਿੱਚ ਲਗਾਤਾਰ ਨਿਘਾਰ ਆ ਰਿਹਾ। ਇਹ ਗੱਲ ਆਪਾਂ ਕੱਲ੍ਹ ਵੀ ਕੀਤੀ ਸੀ ਕਿ ਕੇਜਰੀਵਾਲ ਅਤੇ ਉਹਨਾਂ ਦੇ ਵਿਚਾਲੇ ਦਰਾੜਾਂ ਪ੍ਰਗਟ ਹੋ ਚੁੱਕੀਆਂ ਆ। ਸੋ ਆਮ ਆਦਮੀ ਪਾਰਟੀ ਦੇ ਵਿੱਚ ਵੀ ਅੰਦਰੋਂ ਗਤੀ ਕਈ ਧੜੇ ਜਿਹੜੇ ਆ ਉਹ ਬਣੇ ਹੋਏ ਆ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਟਿੱਪਣੀ ਕੀਤੀ ਹੈ। ਉਹਨਾਂ ਨੇ ਟਵਿੱਟਰ ਦੇ ਉੱਤੇ ਇਹ ਟਿੱਪਣੀ ਕਰਦਿਆਂ ਕਿਹਾ ਕਿ Punjab ਦੀ ਹਾਲਤ ਬੜੀ ਗੰਭੀਰ ਆ, ਮੁੱਖ ਮੰਤਰੀ ਹਸਪਤਾਲ ਦੇ ਵਿੱਚ ਦਾਖਲ ਆ, ਉੱਧਰੋਂ ਹੜ੍ਹ ਆਏ ਹੋਏ ਆ। ਸਰਕਾਰ ਦੇ ਕੰਮਾਂ ਪ੍ਰਤੀ, ਮੁੱਖ ਮੰਤਰੀ ਦੀ ਸਿਹਤ ਪ੍ਰਤੀ ਪਾਰਟੀ ਨੂੰ ਚਾਹੀਦਾ ਕਿ ਨਾਲੋਂ ਨਾਲ ਜਿਹੜਾ ਆ ਉਹ ਲੋਕਾਂ ਨੂੰ ਜਾਣੂ ਕਰਾਇਆ ਜਾਵੇ, ਉਹਨਾਂ ਦੇ ਬਾਰੇ ਸਿਹਤ ਬਾਰੇ ਖਾਸ ਕਰਕੇ ਨਿਯਮਤ ਬੁਲੇਟਿਨ ਜਿਹੜਾ ਜਾਰੀ ਕੀਤਾ ਜਾਵੇ। ਸੋ Punjab ਵਾਸੀਆਂ ਨੂੰ ਭਰੋਸਾ ਦਿੱਤਾ ਜਾਵੇ ਕਿ ਸਰਕਾਰ ਜਿਹੜੀ ਆ ਉਹ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਖਾਸ ਕਰਕੇ ਹੜ੍ਹ ਪੀੜਤਾਂ ਦੀ ਮਦਦ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ। ਸੋ ਭਗਵੰਤ ਮਾਨ ਉਹਨਾਂ ਦੀ ਲੰਬੀ ਉਮਰ ਲਈ ਦੁਆਵਾਂ ਨੇ ਜੀ, ਉਹ ਜਿਉਂਦੇ ਰਹਿਣ ਤੇ ਜਿਹੜਾ ਗੰਦ ਉਹਨਾਂ ਨੇ ਪਾਇਆ, ਜੋ Punjab ਦੇ ਨਾਲ ਧੋਖਾ ਕੀਤਾ ਉਹਨਾਂ ਨੇ, ਜੋ Punjab ਨੂੰ ਦਿੱਲੀ ਕੋਲੋਂ ਲੁਟਵਾਇਆ, ਉਹ ਆਪਣੀਆਂ ਅੱਖਾਂ ਨਾਲ ਦੇਖਣ ਅਤੇ ਲੋਕਾਂ ਕੋਲੋਂ ਜਿਉਂਦੇ ਜੀ ਗਾਲਾਂ ਖਾਣ ਕਿ ਉਹਨਾਂ ਨੇ ਦਿੱਲੀ ਮਗਰ ਲੱਗ ਕੇ Punjab ਦੀ ਬੇੜੀ ਕਿੱਦਾਂ ਬਿਠਾਈ ਹੈ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਰਾਹਤ ਕਾਰਜਾਂ ਦੀ। Punjab ਦੇ ਵਿੱਚ ਜੋ ਹੜ੍ਹ ਆਏ ਹੋਏ ਆ, ਰਾਹਤ ਕਾਰਜ ਵੱਡੀ ਪੱਧਰ ਤੇ ਚੱਲ ਰਹੇ ਆ, ਦਾਨੀ ਦਾਨ ਕਰੀ ਜਾ ਰਹੇ ਆ, ਅੱਗਿਓਂ ਲੋਕ ਜਿਹੜੇ ਆ ਵੰਡ ਰਹੇ ਆ ਤੇ ਨੁਕਸਾਨ ਦਾ ਪਤਾ ਹੁਣ ਹੌਲੀ ਹੌਲੀ ਲੱਗਣਾ, ਕਿਉਂਕਿ ਹੁਣ ਮੀਂਹ ਘਟੇ ਆ, ਹਟੇ ਆ, ਪਾਣੀ ਉਤਰਨਾ ਸ਼ੁਰੂ ਹੋਇਆ। Punjab ਦੇ ਵਿੱਚੋਂ ਇਹੀ ਆਵਾਜ਼ ਆ ਰਹੀ ਹੈ ਕਿ ਦਾਨ ਹੌਲੀ ਹੌਲੀ ਭੇਜੋ, ਇੱਥੇ ਲੋਕਲ ਪੱਧਰ ਦੇ ਉੱਤੇ ਖਾਣ ਪੀਣ ਦਾ ਰਾਸ਼ਨ ਬਹੁਤ ਇਕੱਠਾ ਹੋ ਗਿਆ ਆ, ਪੈਸਾ ਸਹੀ ਹੱਥਾਂ ਵਿੱਚ ਜਾਵੇ, ਉੱਥੇ ਜਾਵੇ ਜਿੱਥੇ ਜਵਾਬਦੇਹੀ ਵੀ ਹੋ ਸਕੇ, ਪੁੱਛਿਆ ਜਾ ਸਕੇ ਵੀ ਪੈਸੇ ਸਹੀ ਥਾਂ ਲੱਗੇ ਆ, ਉੱਥੇ ਭੇਜੋ। ਵਿਉਂਤਬੰਦੀ ਦੇ ਨਾਲ ਮਦਦ ਜਿਹੜੀ ਆ ਹੋਣੀ ਸ਼ੁਰੂ ਹੋ ਗਈ ਆ, ਲੋਕਾਂ ਨੂੰ ਹੱਥ ਲੱਗੇ ਆ ਕਿ ਗਲਤ ਅਨਸਰਾਂ ਦੇ ਹੱਥ ਪੈਸਾ ਨਾ ਜਾਵੇ, ਰਾਸ਼ਨ ਨਾ ਜਾਵੇ। Punjab ਦੇ ਵਿੱਚ ਕੇਂਦਰੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਆ, ਉਹ ਦੌਰੇ ਤੇ ਆਏ ਹੋਏ ਸੀਗੇ। ਉਹਨਾਂ ਨੇ ਸਾਰਾ ਨਜ਼ਲਾ ਜਿਹੜਾ ਜੀ ਉਹ Punjab ਸਰਕਾਰ ਸਿਰ ਝਾੜਤਾ। ਕਹਿੰਦੇ ਵੀ ਸੂਬੇ ਦੇ ਦਰਿਆਵਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋਈ ਆ, ਰੇਤਾ ਚੋਰੀ ਹੋਇਆ, ਉਹਦੇ ਕਰਕੇ ਜਿਹੜਾ ਆ ਇਹ ਹੜ੍ਹ ਆਏ ਆ, ਉਹਦੇ ਕਰਕੇ ਬੰਨ੍ਹ ਟੁੱਟੇ ਆ। ਸੋ ਮਤਲਬ ਕਿ Punjab ਸਰਕਾਰ ਨੂੰ ਕੇਂਦਰ ਸਰਕਾਰ ਦੋਸ਼ੀ ਠਹਿਰਾ ਗਈ ਆ। ਉੱਧਰੋਂ ਹਰਿਆਣੇ ਤੇ ਰਾਜਸਥਾਨ ਦੇ ਵਿੱਚ ਜੋ ਕਿਸਾਨ ਮੋਰਚੇ ਦੇ ਦੌਰਾਨ ਲੋਕਾਂ ਦਾ ਪਿਆਰ ਬਣਿਆ ਹੋਇਆ, ਉਹ ਹਾਲੇ ਤੱਕ ਨਿਭ ਰਿਹਾ ਆ। ਹਰਿਆਣੇ ਦੇ ਕਿਸਾਨ, ਰਾਜਸਥਾਨ ਦੇ ਕਿਸਾਨ ਜਿੰਨੇ ਜੋਗੇ ਹੈਗੇ ਆ ਘਰਾਂ ਦੇ ਵਿੱਚੋਂ ਪੈਸੇ ਦਾਣੇ ਇਕੱਠੇ ਕਰਕੇ Punjab ਦੀ ਮਦਦ ਵਾਸਤੇ ਟਰਾਲੀਆਂ ਲੈ ਕੇ ਤੁਰ ਪਏ ਆ, ਪਹੁੰਚ ਗਏ ਆ ਤੇ ਹਰ ਤਰੀਕੇ ਦੇ ਨਾਲ ਸੰਭਵ ਕੋਸ਼ਿਸ਼ ਕਰਨਾ ਚਾਹੁੰਦੇ ਆ। ਲੋਕ ਚਾਹੁੰਦੇ ਆ, ਸਰਕਾਰਾਂ ਚਾਹੁੰਦੀਆਂ ਕਿ ਉਹਨਾਂ ਨੂੰ ਪਾੜਿਆ ਜਾਵੇ, ਪਰ ਕਿਸਾਨਾਂ ਦਾ ਆਪਸੀ ਪਿਆਰ ਜਿਹੜਾ ਹੈ ਜੀ ਉਹ ਦੇਖਣ ਨੂੰ ਮਿਲ ਰਿਹਾ। Punjab ਦੀ ਮਦਦ ਵਾਸਤੇ ਹਰਿਆਣੇ ਦੇ ਲੋਕ, ਰਾਜਸਥਾਨ ਦੇ ਲੋਕ ਜਿਹੜੇ ਆ ਨਿੱਤਰੇ ਹੋਏ ਆ। ਦੂਜੇ ਪਾਸੇ ਹਰਿਆਣੇ ਅਤੇ ਰਾਜਸਥਾਨ ਦੀਆਂ ਸਰਕਾਰਾਂ ਜਿਹੜੀਆਂ ਪਹਿਲਾਂ ਕਹਿੰਦੀਆਂ ਸੀ ਕਿ Punjab ਪਾਣੀ ਨਹੀਂ ਛੱਡਦਾ, Punjab ਤੋਂ ਹੋਰ ਪਾਣੀ ਚਾਹੀਦਾ, ਜਿੰਨਾ ਸਾਡੀ ਮਿੱਥੀ ਹੋਈ ਮਿਆਦ ਆ ਓਨਾ ਪਾਣੀ ਅਸੀਂ ਲੈ ਚੁੱਕੇ ਹਾਂ, ਸਾਨੂੰ ਹੁਣ ਹੋਰ ਪਾਣੀ ਚਾਹੀਦਾ ਆ, ਉਹਨਾਂ ਨੇ ਹੁਣ ਹੱਥ ਖੜ੍ਹੇ ਕਰਤੇ ਕਿ ਸਾਨੂੰ ਹੁਣ ਬਿਲਕੁਲ ਜ਼ੀਰੋ ਪਾਣੀ ਚਾਹੀਦਾ, ਨਹਿਰਾਂ ਬੰਦ ਕੀਤੀਆਂ ਜਾਣ। ਹਾਲਾਂਕਿ Punjab ਦੇ ਵਿੱਚ ਹੜ੍ਹ ਆਇਆ ਹੋਇਆ, ਨਹਿਰਾਂ ਦੇ ਵਿੱਚ ਪਾਣੀ ਛੱਡ ਕੇ Punjab ਦੇ ਹੜ੍ਹ ਨੂੰ ਘੱਟ ਕੀਤਾ ਜਾ ਸਕਦਾ ਆ, ਪਰ ਉਹ ਇਸ ਕਰਕੇ ਨਹਿਰਾਂ ਨਹੀਂ ਚਲਾਈਆਂ ਜਾ ਰਹੀਆਂ ਕਿ ਜੇ ਨਹਿਰਾਂ ਚੱਲੀਆਂ ਵਿੱਚ ਗਾਰ ਜੰਮੂਗੀ, ਗਾਰ ਜੰਮ ਗਈ ਤਾਂ ਗਾਹਾਂ ਫਿਰ ਨਹਿਰਾਂ ਦੀ ਜਿਹੜੀ ਸਮਰੱਥਾ ਘੱਟ ਜਾਣੀ ਆ, ਪਾਣੀ ਦੀ ਲੁੱਟ ਜਿਹੜੀ ਆ ਉਹ ਘੱਟ ਹੋਣੀ ਆ, ਉਲਟਾ ਫਿਰ ਗਾਰ ਕੱਢਣ ਵਾਸਤੇ ਪੈਸੇ ਖਰਚਣੇ ਪੈਣਗੇ। ਸੋ ਇਸ ਵਾਸਤੇ ਕਹਿੰਦੇ ਵੀ ਨਹਿਰਾਂ ਦੇ ਵਿੱਚ ਜ਼ੀਰੋ ਪਾਣੀ ਵੀ ਆਉਣਾ ਨਹੀਂ ਚਾਹੀਦਾ, ਮਤਲਬ ਨਹਿਰਾਂ ਸੁੱਕੀਆਂ ਰੱਖੋ। ਇਸ ਵਾਸਤੇ ਹਰਿਆਣਾ ਅਤੇ ਰਾਜਸਥਾਨ ਦੀਆਂ ਅੱਡ ਅੱਡ ਸਰਕਾਰਾਂ ਜਿਹੜੀਆਂ ਨੇ ਜੀ, ਉਹਨਾਂ ਦੇ ਜ਼ਿਲ੍ਹਿਆਂ ਦੇ ਜਿਹੜੇ DC ਵਗੈਰਾ ਨੇ, ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ, Punjab ਸਰਕਾਰ ਨੂੰ ਲਿਖ ਰਹੇ ਆ ਕਿ ਨਹਿਰਾਂ ਦੇ ਵਿੱਚ ਹੁਣ ਬਿਲਕੁਲ ਵੀ ਪਾਣੀ ਨਹੀਂ ਆਉਣਾ ਚਾਹੀਦਾ। ਸੋ Punjab ਦੀ ਮਦਦ ਕਰਨ ਤੋਂ ਜਿੱਥੇ ਲੋਕ ਨਾਲ ਖੜ੍ਹੇ ਆ ਹਰਿਆਣਾ ਤੇ ਰਾਜਸਥਾਨ ਦੇ, ਪਰ ਸਰਕਾਰਾਂ ਜਿਹੜੀਆਂ ਨੇ ਜੀ ਉਹ ਉਲਟ ਖੜ੍ਹੀਆਂ, ਕਹਿੰਦੇ ਵੀ ਅਸੀਂ ਕੋਈ ਵੀ ਮਦਦ ਨਹੀਂ ਕਰ ਸਕਦੇ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਜੀ, ਜਿਹੜਾ ਕਿ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਸੀਗਾ। ਸੋਮਵਾਰ ਨੂੰ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।